ਆਂਧਰ ਪ੍ਰਦੇਸ਼ ਦਾ ਇਲਾਕਾ ਹੈ, ਮਹਾਰਾਸ਼ਟਰ ਦਾ ਇਲਾਕਾ ਹੈ, ਇਸ ਦੇ ਵਿੱਚ ਜਿਹੜੇ ਖਣਿਜ ਪਦਾਰਥ ਹੈ, ਖਾਸ ਤੌਰ ਤੇ ਨਵ ਉਦਾਰਵਾਦੀ ਨੀਤੀਆਂ ਲਾਗੂ ਕਰਨ ਤੋਂ ਪਿੱਛੋਂ ਜਿਸ ਤਰ੍ਹਾਂ ਵੱਡੇ ਵੱਡੇ corporate ਘਰਾਣੇ ਉਹਨਾਂ ਖਣਿਜ ਪਦਾਰਥਾਂ ਤੇ ਕਾਬਜ਼ ਹੋਣ ਦੇ ਰਾਹ ਪਏ ਹੋਏ ਸਨ ਤੇ ਜਿਸ ਤਰ੍ਹਾਂ ਹਿੰਦੁਸਤਾਨ ਦੀ ਹਕੂਮਤ ਉਹਨਾਂ ਦੇ ਇਸ ਖਣਿਜ ਪਦਾਰਥਾਂ ਦੀ ਲੁੱਟਣ ਦੀ ਜੋ ਇੱਛਾ ਸੀ, ਕਿਰਿਆ ਸੀ, ਉਸ ਵਿੱਚ ਪੁਰਜ਼ੋਰ ਮਦਦ ਕਰ ਰਹੇ ਸਨ, ਉਹਨਾਂ ਨੂੰ ਸਪੋਰਟ ਦੇ ਰਹੇ ਸਨ, ਉਹਨਾਂ ਨੂੰ ਆਗਿਆ ਦੇ ਰਹੇ ਸਨ। ਉਸ ਵੇਲੇ ਆਦੀਵਾਸੀ ਖੇਤਰਾਂ ਦੇ ਵਿੱਚ ਆਦੀਵਾਸੀ ਲੋਕਾਂ ਦਾ ਖਾਸ ਤੌਰ ਤੇ ਜਿਹੋ ਜਿਹਾ ਵਿਰੋਧ ਸਾਹਮਣੇ ਚ ਆਇਆ ਸੀ, ਉਸ ਵਿਰੋਧ ਨੂੰ ਇਹਨਾਂ ਨੇ ਖੱਬੇ ਪੱਖੀ ਅੱਤਵਾਦ ਕਿਹਾ ਸੀ ਤੇ ਉਸ ਵਿਰੋਧ ਨੂੰ ਕੁਚਲਣ ਦੇ ਵਾਸਤੇ ਉਸ ਵੇਲੇ ਅਪਰੇਸ਼ਨ ਗਰੀਨ ਹੰਟ ਨਾਂ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਸੀ, ਜਿਸ ਦੇ ਤਹਿਤ CRP, BSF ਜਾਂ ਇਹਨਾਂ ਦੇ ਵਿੱਚ ਜਿਹੜੀਆਂ ਖਾਸ ਕੋਬਰਾ ਵਰਗੀਆਂ ਬਟਾਲੀਅਨਸ ਬਣਾਈਆਂ ਗਈਆਂ ਸਨ, ਉਹਨਾਂ ਨੂੰ ਵੱਡੇ ਪੈਮਾਨੇ ਤੇ ਹਥਿਆਰਬੰਦ ਕਰਕੇ, ਉਹਨਾਂ ਨੂੰ ਬਹੁਤ ਵੱਡੇ ਅਧਿਕਾਰ ਦੇ ਕੇ ਉਸ ਖਿੱਤੇ ਦੇ ਲੋਕਾਂ ਤੇ ਇਹਨਾਂ ਨੇ ਇੱਕ ਵੱਡੀ ਜ਼ੁਲਮ ਦੀ ਤਹਿਰੀਕ ਸ਼ੁਰੂ ਕੀਤੀ ਸੀ, ਜਿਸ ਤਹਿਰੀਕ ਦਾ ਇੱਕ ਦੂਸਰਾ ਪਾਸਾ ਸੀ ਸਲਵਾ ਜੁਡਮ, ਜਦੋਂ ਕਿ ਕੁਝ ਆਦੀਵਾਸੀ ਲੋਕਾਂ ਨੂੰ ਹੀ ਆਦੀਵਾਸੀ ਲੋਕਾਂ ਦੇ ਖਿਲਾਫ ਲੜਨ ਵਾਸਤੇ ਵਰਤਿਆ ਗਿਆ। ਤੇ ਜਿਸ ਦੇ ਵਿੱਚ ਜਿਸ ਤਰ੍ਹਾਂ ਆਮ ਲੋਕਾਂ ਦੇ ਵਿਦਰੋਹ ਨੂੰ, ਆਮ ਲੋਕਾਂ ਦੇ ਵਿਰੋਧ ਨੂੰ ਕੁਚਲਣ ਦੇ ਵਾਸਤੇ ਮਲੇਸ਼ੀਆ ਵਰਗੇ ਮੁਲਕਾਂ ਦੇ ਵਿੱਚ ਤੁਸੀਂ ਉਹਨਾਂ ਇਲਾਕਿਆਂ ਨੂੰ ਹੀ ਘੇਰਾਬੰਦੀ ਕਰਕੇ ਤੇ ਉਹਨਾਂ ਜ਼ੁਲਮ ਕਰਦੇ ਹੋ, ਉਸ ਕਿਸਮ ਦੇ ਦਾਅ ਪੇਚਾਂ ਦੇ ਨਾਲ ਉਹ ਅਪਰੇਸ਼ਨ ਗਰੀਨ ਹੰਟ ਚਲਾਇਆ ਗਿਆ, ਜਿਸ ਦੇ ਤਹਿਤ ਵੱਡੇ ਪੈਮਾਨੇ ਤੇ ਝੂਠੇ ਮੁਕਾਬਲੇ, ਤਸੀਹੇ ਤੇ ਜੇਲ੍ਹਾਂ 'ਚ ਸੁੱਟਣ ਦਾ ਕੰਮ ਜਿਹੜਾ ਸੀ ਆਮ ਲੋਕਾਂ ਨੂੰ, ਆਦੀਵਾਸੀਆਂ ਨੂੰ ਖਾਸ ਤੌਰ ਤੇ, ਉਹ ਕੀਤਾ ਗਿਆ। ਜਿਹੜੀ ਉਹ ਸਾਰਾ ਮਾਹੌਲ ਸੀ, ਉਹ ਮਾਹੌਲ ਉੱਥੇ ਰੁਕਿਆ ਨਹੀਂ, ਸਗੋਂ BJP ਦੀ ਹਕੂਮਤ ਆਉਣ ਤੋਂ ਬਾਅਦ ਉਹ ਜ਼ਿਆਦਾ ਵੱਡੇ ਪੈਮਾਨੇ ਤੇ ਤੇਜ਼ ਕੀਤਾ ਗਿਆ।
ਅੱਜ ਤੋਂ ਲਗਭਗ ਕੁਝ ਸਮਾਂ ਪਹਿਲਾਂ, ਕੁਝ ਮਹੀਨਾ, ਡੇਢ ਮਹੀਨਾ ਪਹਿਲਾਂ ਅਮਿਤ ਸ਼ਾਹ ਦਾ ਬਿਆਨ ਆਇਆ ਕਿ ਮੈਂ ਨਕਸਲ ਜਿਹੜੀ ਸਮੱਸਿਆ ਹੈਗੀ ਹੈ, ਇਸ ਨੂੰ ਜੜ੍ਹੋਂ ਪੱਟ ਦੂੰਗਾ ਤੇ ਇਸ ਨੂੰ ਬਿਲਕੁਲ ਖਤਮ ਕਰ ਦੂੰਗਾ। ਇਸ ਵੇਲੇ ਪੂਰੇ ਮੁਲਕ ਦੇ ਵਿੱਚ ਇੱਕ ਮਾਹੌਲ ਸਿਰਜਿਆ ਗਿਆ ਪਿਛਲੇ ਕੁਝ ਵਰ੍ਹਿਆਂ ਤੋਂ ਕਿ ਕਿਸੇ ਪਿੰਡ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ, ਜਿੱਥੇ ਕਿਤੇ ਵੀ ਇਹਨਾਂ ਨੂੰ ਆਪਣੇ ਵਿਰੋਧ ਦੀ ਕੋਈ ਆਵਾਜ਼ ਨਜ਼ਰ ਆਉਂਦੀ ਹੈ, ਵਿਚਾਰਾਂ ਦੇ ਪੱਧਰ ਤੇ ਜਾਂ ਵਿਰੋਧ ਦੇ ਪੱਧਰ ਤੇ, ਉਹਦੇ ਵਾਸਤੇ ਇਹਨਾਂ ਕੋਲ ਇੱਕੋ ਸ਼ਬਦ ਹੈ ਕਿ ਇਹ ਸ਼ਹਿਰੀ ਨਕਸਲ ਬਣ ਗਏ ਹੈ, ਇਹ ਅਰਬਨ ਨਕਸਲ ਹੈ। ਇਹ ਸ਼ਬਦ ਆਮ ਤੌਰ ਤੇ ਇਸੇ ਤਰੀਕੇ ਨਾਲ ਵਰਤਿਆ ਜਾ ਰਿਹਾ ਹੈ। ਉਹ ਆਪਰੇਸ਼ਨ ਗਰੀਨ ਹੰਟ ਇਸ ਵੇਲੇ ਆਪਰੇਸ਼ਨ ਕਾਗਾਰ ਦੇ ਨਾਂ ਤੇ ਛੱਤੀਸਗੜ੍ਹ ਦੇ ਵਿੱਚ ਵੱਡੇ ਪੈਮਾਨੇ ਤੇ ਚਲਾਇਆ ਜਾ ਰਿਹਾ ਹੈ। ਮੈਂ ਸਿਰਫ ਤੁਹਾਡੇ ਨਾਲ ਬਹੁਤ 2-3 ਮਿੰਟ ਦੇ ਵਿੱਚ ਤਿੰਨ ਪਹਿਲੂ ਰੱਖਣਾ ਚਾਹੁੰਦਾ ਹਾਂ, ਜਿਨ੍ਹਾਂ ਪਹਿਲੂਆਂ ਨੂੰ ਧਿਆਨ 'ਚ ਰੱਖ ਕੇ ਅਸੀਂ ਅਪਰੇਸ਼ਨ ਗਰੀਨ ਹੰਟ ਵਿਰੋਧੀ ਜਮਹੂਰੀ ਫਰੰਟ ਨੂੰ ਦੁਬਾਰਾ ਐਕਟਿਵ ਕਰਨ ਦੀ, ਦੁਬਾਰਾ ਕਾਰਜਸ਼ੀਲ ਕਰਨ ਦੀ ਪਹਿਲ ਕਦਮੀ ਅੱਜ ਅਸੀਂ ਇੱਥੇ ਇਸ ਕਨਵੈਨਸ਼ਨ ਨਾਲ ਕਰਨ ਜਾ ਰਹੇ ਹਾਂ। ਸਾਡੇ ਹਾਲਾਤ ਦੇ ਤਿੰਨ ਪਹਿਲੂ ਹੈ। ਪਹਿਲਾ, ਨਵ ਉਦਾਰਵਾਦੀ ਨੀਤੀਆਂ, ਜਿਹੜੀਆਂ ਵੱਡੀਆਂ ਜਿਹੜੇ ਸਾਮਰਾਜੀ ਸ਼ਕਤੀਆਂ ਹੈ, ਵੱਡੇ ਸਾਮਰਾਜੀ corporate ਘਰਾਣੇ ਹੈ ਤੇ ਉਹਨਾਂ ਨੂੰ ਨੀਤੀਗਤ ਸੇਧ ਦੇਣ ਵਾਲੇ ਜਿਹੜੀਆਂ ਵੱਡੀਆਂ ਵਰਲਡ ਬੈਂਕ ਵਰਗੀਆਂ ਸੰਸਥਾਵਾਂ ਹੈ, ਜਿਹੜੀ ਉਹਨਾਂ ਦੇ ਦੇਖ ਰੇਖ ਦੇ ਵਿੱਚ ਇਹ ਨੀਤੀਆਂ ਲਾਗੂ ਕੀਤੀਆਂ, ਜਿਨ੍ਹਾਂ ਦਾ ਇੱਕੋ ਇੱਕ ਮਕਸਦ ਸਾਡੇ ਆਪਣੇ ਆਮ ਲੋਕਾਂ ਦੀ ਮਿਹਨਤ ਨੂੰ ਲੁੱਟ ਕੇ, ਉਹ ਲੋਕ ਹਿੰਦੁਸਤਾਨ ਦੇ ਵੀ ਆ, ਉਹ ਲੋਕ ਬਾਕੀ ਮੁਲਕਾਂ ਦੇ ਲੋਕ ਵੀ ਹੈ, ਉਹਨਾਂ ਦਾ ਜੋ ਕੁਦਰਤੀ ਦੌਲਤ ਹੈ, ਉਹ ਖੇਤੀਬਾੜੀ ਹੈ, ਉਹ ਖਣਿਜ ਪਦਾਰਥ ਹੈ, ਉਹ ਪਾਣੀ ਹੈ, ਜੋ ਸਾਨੂੰ ਕੁਦਰਤ ਤੋਂ ਸਾਡੇ ਲੋਕਾਂ ਨੂੰ ਸਾਂਝੇ ਤੌਰ ਤੇ ਮਿਲਿਆ ਹੋਇਆ ਹੈ। ਉਹਨਾਂ ਕੁਦਰਤੀ ਦੌਲਤ ਤੇ ਕਾਬਜ਼ ਹੋ ਕੇ, ਉਹਨਾਂ ਦੀ ਅੰਨ੍ਹੀ ਲੁੱਟ ਕਰਕੇ, ਉਹਦੇ ਵਿੱਚੋਂ ਅੰਨ੍ਹਾ ਮੁਨਾਫਾ ਕਮਾਉਣ ਦਾ ਇਹ ਨੀਤੀਆਂ ਦਾ ਆਧਾਰ ਹੈ, ਜਿਨ੍ਹਾਂ ਨੀਤੀਆਂ ਨੂੰ ਇੱਥੇ ਲਾਗੂ ਕੀਤਾ ਜਾ ਰਿਹਾ ਹੈ। ਇਹ ਨੀਤੀਆਂ ਜਿਹੜਾ ਸਰਮਾਏ ਦਾ ਏਕਾਧਿਕਾਰ ਹੈ, ਉਸ ਤੇ ਆਧਾਰਿਤ ਹੈ, ਜਿਸ ਦਾ ਅਰਥ ਇਹ ਹੈ ਕਿ ਤੁਸੀਂ ਜਿਹੜਾ ਮਰਜ਼ੀ ਹਰਬਾ ਵਰਤੋ, ਜਿਹੜੇ ਮਰਜ਼ੀ ਦਾਅ ਪੇਚ ਵਰਤੋ, ਤੁਸੀਂ ਆਪਣੇ ਮੁਨਾਫੇ ਦੇ ਵਿੱਚ ਵੱਡੇ ਪੈਮਾਨੇ ਤੇ ਵਾਧਾ ਕਰਨਾ, ਇਜ਼ਾਫਾ ਕਰਨਾ ਹੈ, ਤੇ ਉਹਦੇ ਨਾਲ ਕੁਦਰਤੀ ਗੱਲ ਹੈ, ਜਿਹੜੇ ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ, ਉਹ ਦਿਨ ਬ ਦਿਨ ਹੋਰ ਦੁੱਭਰ ਹੁੰਦੀ ਜਾਣੀ ਹੈ। ਜਦੋਂ ਇਹ ਨੀਤੀਆਂ ਲਾਗੂ ਕਰਨ ਦੇ ਰਾਹ ਇਹ ਸਟੇਟ, ਇਹ ਰਾਜ, ਇਹ ਹਕੂਮਤਾਂ, ਇਹ corporate ਘਰਾਣੇ ਪੈਂਦੇ ਆ, ਤੇ ਜਿਸ ਕਿਸਮ ਦੇ ਵਿਰੋਧ ਇਹਨਾਂ ਨੀਤੀਆਂ ਦੇ ਖਿਲਾਫ ਇਸ ਹਾਲਾਤ ਦੇ ਵਿੱਚੋਂ ਉੱਠਣੇ ਲਾਜ਼ਮੀ ਹੁੰਦੇ ਆ, ਉਸ ਵਿਰੋਧ ਨੂੰ ਖਤਮ ਕਰਨ ਦੇ ਵਾਸਤੇ ਇੱਥੋਂ ਦੀ ਸਟੇਟ, ਇੱਥੋਂ ਦਾ ਰਾਜ, ਜਿਹੜਾ ਪਹਿਲਾਂ ਕਾਂਗਰਸ ਦਾ ਸੀ, ਇਸ ਵੇਲੇ BJP ਦਾ ਹੈ ਜਾਂ BJP ਦੀਆਂ ਹਮਾਇਤੀ ਪਾਰਟੀਆਂ ਦਾ ਹੈ, ਉਹ ਇਸ ਵਿਰੋਧ ਨੂੰ ਖਤਮ ਕਰਨ ਦੇ ਵਾਸਤੇ, ਕੁਚਲਣ ਦੇ ਵਾਸਤੇ ਉਹ ਆਪਣੇ ਆਪ ਨੂੰ ਨੰਬਰ 1 ਗੈਰ ਜਮਹੂਰੀ ਔਰ ਜਮਹੂਰੀ ਵਿਰੋਧੀ ਕਾਨੂੰਨਾਂ ਨਾਲ ਲੈਸ ਕਰਦੀ ਹੈ।